ਬੀਬੀ ਦਲੇਰ ਕੌਰ ਖਾਲਸਾ ਸੰਬੋਧਨ ਕਰਦੇ ਨੇ ਭਰਵੇਂ ਇਕੱਠ ਨੂੰ ਅਤੇ ਕਹਿੰਦੇ ਨੇ ਕਿ ਜਿਹੜਾ ਬਾਬਾ ਬਕਾਲਾ ਵਿਖੇ ਇਕੱਠ ਹੋਇਆ, ਇਹ ਚੜ੍ਹਦੀ ਕਲਾ ਵਾਲੇ ਸਿੰਘਾਂ ਦਾ ਇਕੱਠ ਹੋਇਆ, ਜਿਹੜੇ ਚੜ੍ਹਦੀ ਕਲਾ ਕੌਮ ਨੂੰ ਪਸੰਦ ਕਰਦੇ ਨੇ ਉਹਨਾਂ ਦਾ ਇਕੱਠ ਹੋਇਆ। ਅਤੇ ਉਹਨਾਂ ਨੇ ਕਿਹਾ ਕਿ ਅਜਿਹੇ ਹੀ ਸਿੰਘ ਸਾਨੂੰ ਹੋਰ ਸਿਆਸਤ ਵਿੱਚ ਲੈ ਕੇ ਆਉਣੇ ਪੈਣਗੇ, ਜਿਵੇਂ ਅਸੀਂ ਸਰਬਜੀਤ ਖਾਲਸਾ ਅਤੇ ਅੰਮ੍ਰਿਤਪਾਲ ਨੂੰ ਜਿਤਾਇਆ, ਇਸੇ ਤਰ੍ਹਾਂ ਹੋਰ ਸਿੰਘਾਂ ਨੂੰ ਵੀ ਸਾਨੂੰ ਜਿਤਾਉਣਾ ਪਵੇਗਾ ਤਾਂ ਜੋ ਪੰਜਾਬ ਦੀ ਗੱਲ ਹੋ ਸਕੇ, ਚੜ੍ਹਦੀ ਕਲਾ ਦੀ ਗੱਲ ਹੋ ਸਕੇ, ਕਿਉਂਕਿ ਛੋਟੇ ਛੋਟੇ ਨੌਜਵਾਨ ਵੀ, ਛੋਟੇ ਛੋਟੇ ਬੱਚੇ ਵੀ ਨਸ਼ੇ ਦੀ ਭੇਟ ਚੜ੍ਹ ਚੁੱਕੇ ਨੇ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਦਿੱਤਾ ਸੀ ਛੱਬੀ ਜਨਵਰੀ ਨੂੰ, ਸ਼ਰਾਬ ਪੀਤੀ ਤੋਂ ਬਿਨਾਂ ਤੁਹਾਡੇ ਕੋਲੋਂ ਭਾਸ਼ਣ ਨਹੀਂ ਦਿੱਤਾ ਜਾਂਦਾ। ਜਿਹੜਾ ਤੁਸੀਂ ਨਸ਼ਾ ਮੁਕਤ ਕਰਾਉਣ ਦੀਆਂ ਗੱਲਾਂ ਕਰਦੇ ਹੋ ਪੰਜਾਬ ਨੂੰ, ਉਸੇ ਪੰਜਾਬ ਵਿੱਚ, ਉਸੇ ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ, ਸ਼ਹਿਰ ਦੇ ਵਿੱਚ ਤੁਸੀਂ ਬੀਬੀਆਂ ਵਾਸਤੇ ਵੱਖਰਾ ਠੇਕਾ ਖੋਲ ਦਿੰਦੇ ਹੋ। ਇਹਦਾ ਕੀ ਮਤਲਬ ਆ? ਆ ਪੁੱਛ ਕੇ ਵੇਖੋ ਨਾ ਮਾਵਾਂ ਨੂੰ ਕਦੇ ਜਾ ਕੇ। ਨਸ਼ੇ ਵਿੱਚ ਗੁਲਤਾਨ ਜਿਨ੍ਹਾਂ ਦੇ ਪੁੱਤ, ਜਿਨ੍ਹਾਂ ਭੈਣਾਂ ਦੇ ਸੁਹਾਗ, ਭੈਣਾਂ ਦੇ ਵੀਰ ਲੁੱਟਾਂ ਖੋਹਾਂ ਤੇ ਉਤਰ ਆਏ ਆ, ਆਪਣਿਆਂ ਨੂੰ ਆਪਣੇ ਮਾਰੀ ਜਾ ਰਹੇ। ਇਸ ਨਸ਼ੇ ਨੂੰ ਹਾਸਲ ਕਰਨ ਵਾਸਤੇ ਸਾਡੀ ਜਵਾਨੀ ਗਰਕ ਹੋ ਰਹੀ ਆ। ਕੋਈ ਐਸਾ ਪਿੰਡ ਦੱਸ ਦਿਓ, ਐਸਾ ਸ਼ਹਿਰ ਦੱਸ ਦਿਓ ਜਿੱਥੇ ਖਾਲਸਾ ਜੀ ਨਸ਼ਾ ਨਹੀਂ। ਅੱਜ ਤੇ ਪਿੰਡ ਦੇ ਮੋੜ ਮੋੜ ਤੇ ਠੇਕੇ ਬਣ ਚੁੱਕੇ ਆ। ਪਿਛਲੇ ਦਿਨੀ ਇੱਕ ਸਕੂਲ ਦੀ ਘਟਨਾ ਸਾਂਝੀ ਕੀਤੀ ਗਈ ਹੈ ਸਕੂਲ ਵਾਲਿਆਂ ਦੇ ਵੱਲੋਂ ਕਿ ਥਰਡ ਕਲਾਸ ਦੇ ਵਿਦਿਆਰਥੀ, ਜਨਮ ਦਿਨ ਆ ਉਹਨਾਂ ਦਾ ਬੱਚਿਆਂ ਦਾ, ਤੀਜੀ ਜਮਾਤ ਦੇ ਬੱਚੇ ਪੈਸੇ ਇਕੱਠੇ ਕਰਕੇ ਬੀਅਰ ਦੀ ਬੋਤਲ ਖਰੀਦ ਕੇ ਲਿਆਉਂਦੇ ਆ। ਸੱਤ ਅੱਠ ਸਾਲ ਦੇ ਬੱਚੇ, ਉਹਨਾਂ ਦੇ ਮੂੰਹ ਨੂੰ ਬੀੜੀਆਂ ਲੱਗ ਗਈਆਂ, ਸਿਗਰਟਾਂ ਲੱਗ ਗਈਆਂ। ਖਾਲਸਾ ਜੀ ਅੱਗੇ ਪਿੰਡਾਂ ਦੇ ਵਿੱਚ ਜਾਣਾ, ਇੱਕ ਪਿੰਡ ਵਿੱਚ ਇੱਕ ਜਾਂ ਦੋ ਅਮਲੀ ਹੁੰਦੇ ਸੀ ਜਿਨ੍ਹਾਂ ਨੂੰ ਸਾਰੇ ਜਾਣਦੇ ਹੁੰਦੇ ਸੀ, ਫਲਾਣੇ ਪਿੰਡ ਦਾ ਫਲਾਣਾ ਅਮਲੀ ਆ। ਅੱਜ ਦੇ ਹਾਲਾਤ ਇਹੋ ਜਿਹੇ ਪੈਦਾ ਹੋ ਗਏ, ਨੌਜਵਾਨਾਂ ਦੀ ਪਹਿਚਾਣ ਕਰਨੀ ਮੁਸ਼ਕਲ ਹੋ ਗਈ। ਕੱਲੇ ਨੌਜਵਾਨ ਵੀਰ ਨਹੀਂ, ਉੱਨੀ ਉੱਨੀ ਸਾਲ ਦੀਆਂ ਭੈਣਾਂ, ਪੱਚੀ ਪੱਚੀ ਸਾਲ ਦੀਆਂ ਸਾਡੀਆਂ ਧੀਆਂ ਭੈਣਾਂ ਵੇਖੋ ਵੱਡੇ ਵੱਡੇ ਸ਼ਹਿਰਾਂ ਵਿੱਚ ਜਿਹੜੀਆਂ ਪੜਨ ਜਾਂਦੀਆਂ ਨੇ, ਇਹੋ ਇਹੋ ਜਿਹੇ ਸਿੰਥੈਟਿਕ ਨਸ਼ੇ ਆ ਗਏ। ਉਦੋਂ ਹੀ ਪਤਾ ਲੱਗਦਾ ਜਦੋਂ ਡਾਕਟਰ ਕਹਿੰਦਾ ਵੀ ਲਾਸਟ ਸਟੇਜ, ਚੁੱਕ ਲਓ ਆਪਣੇ ਬੱਚੇ ਨੂੰ, ਲੈ ਜਾਓ ਘਰ। ਤੇ ਮੈਂ ਬੇਨਤੀ ਕਰਦੀ ਹਾਂ ਜਿੰਨੇ ਪਰਿਵਾਰ ਇੱਥੇ ਪਹੁੰਚੇ ਹੋ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਸਾਥ ਆਪਾਂ ਇਸ ਕਰਕੇ ਦਿੱਤਾ, ਭਾਈ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਆਪਾਂ ਇਸ ਕਰਕੇ ਤੁਰੇ ਆ, ਉਹਨਾਂ ਨੇ ਸਾਨੂੰ ਜਗਾਇਆ ਵਾ, ਸਾਨੂੰ ਇਹ ਹੌਸਲਾ ਵੀ ਦਿੱਤਾ ਤੇ ਸਾਨੂੰ ਸਬਰ ਵੀ ਆ ਗਿਆ। ਭਾਈ ਇਹੋ ਜਿਹੇ ਸਾਡੇ ਲੀਡਰ ਹੋਣਗੇ। ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਸਾਡੇ ਕੋਲ ਬੈਠੇ ਆ, ਬੜੀ ਦਬਾਉਣ ਦੀ ਸਾਨੂੰ ਕੋਸ਼ਿਸ਼ ਕੀਤੀ ਗਈ। ਇਹ ਕਿਉਂ ਅਸੀਂ ਆਪਣੇ ਪੰਥਕ ਚਿਹਰੇ ਅੱਗੇ ਲੈ ਕੇ ਆਂਦੇ ਵੀ ਸਾਡਾ ਬਦਲਾਅ ਹੋਵੇ। ਹੁਣ ਤੇ ਦੋ ਸਾਡੇ ਭਰਾ ਅਸੀਂ ਵੱਡੀ ਲੀਡ ਤੇ ਜਿਤਾਏ ਆ। ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਬਾਕੀ ਜਿੰਨਾ ਇੱਥੇ ਵੱਡਾ ਅੱਜ ਇਕੱਠ ਹੋਇਆ, ਆਪਣੀਆਂ ਜਥੇਬੰਦੀਆਂ ਦੇ ਅੱਗੇ ਵੀ ਬੇਨਤੀ ਕਰਦੀ ਆਂ, ਭਾਈ ਇਹ ਲਹਿਰ ਚੱਲਣੀ ਚਾਹੀਦੀ ਆ। ਜਦੋਂ ਕਿਤੇ ਵੋਟਾਂ ਆਉਂਦੀਆਂ, ਦੋ ਦੋ ਕਰਕੇ ਆਪਾਂ ਆਪਣੇ ਸਿੰਘ ਜੁਝਾਰੂ ਇੱਥੇ ਲੈ ਕੇ ਆਈਏ ਸਾਹਮਣੇ, ਵੋਟਾਂ ਦੇ ਵਿੱਚ ਉਹਨਾਂ ਨੂੰ ਖਿਲਾਰੀਏ। ਅਸੀਂ ਆਪਣੀ ਜਿਹੜੀ ਸਾਡੀ ਕੁਰਸੀ ਦੀ ਭੁੱਖ ਆ, ਉਹਨੂੰ ਛੱਡ ਦਿਓ। ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ, ਉਹਨਾਂ ਆਖਣਾ ਬਈ ਜਿਹੜਾ ਬੰਦਾ ਘਰ ਵੱਲ ਧਿਆਨ ਦੇਣ ਲੱਗ ਜਾਵੇ, ਕੌਮ ਦਾ ਕੁਝ ਨਹੀਂ ਸਵਾਰ ਸਕਦਾ। ਜਿੱਦਣ ਵੀਰ ਅੰਮ੍ਰਿਤਪਾਲ ਸਿੰਘ ਦਾ ਆਨੰਦ ਕਾਰਜ ਹੋਇਆ, ਉਹ ਆਪਣੇ ਪਰਿਵਾਰ ਦੇ ਮੋਹ ਵਿੱਚ ਪੈ ਗਿਆ। ਬੈਠਣ ਨੂੰ ਉਹ ਵੀ ਘਰ ਬੈਠ ਸਕਦਾ ਸੀ, ਸਾਰਾ ਕੁਝ ਪਰਮੇਸ਼ਰ ਦਾ ਦਿੱਤਾ ਪਰਿਵਾਰ ਦੇ ਕੋਲ ਹੈਗਾ, ਪਰ ਗੱਲ ਜਿੱਥੇ ਪੰਥ ਦੀ ਆਈ, ਨੌਜਵਾਨੀ ਨੂੰ ਬਚਾਉਣ ਦੀ ਆਈ, ਤੇ ਵੀਰ ਸਭ ਤੋਂ ਮੋਹਰੇ ਅੱਗੇ ਲੱਗ ਕੇ ਤੁਰਿਆ। ਮੇਰੀ ਉਹਨਾਂ ਦੇ ਨਾਲ ਨਾਰਾਜ਼ਗੀ ਆ। ਜਦੋਂ ਪਿੰਡ ਪਿੰਡ ਵੀਰ ਵਹੀਦ ਦੇ ਰੂਪ ਦੇ ਵਿੱਚ ਜਾਂਦਾ ਸੀ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਦਾ ਵੱਡਾ ਕਾਫਲਾ ਦੇ ਨਾਲ ਤੁਰਦਾ ਸੀ। ਅੱਜ ਵੀ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੇ ਹੋ, ਪਰ ਜਦੋਂ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਰਿਵਾਰ ਮੋਰਚਾ ਲਾ ਕੇ ਬੈਠਾ ਸੀ, ਉਦੋਂ ਸਾਰਾ ਕੁਝ ਸਾਡੀਆਂ ਅੱਖਾਂ ਦੇ ਸਾਹਮਣੇ ਸੀ, ਕੌਣ ਸਾਡੇ ਨਾਲ ਖਲੋਤਾ ਤੇ ਕੌਣ ਨਹੀਂ ਖਲੋਤਾ। ਅਸੀਂ ਘਰਾਂ ਵਿੱਚ ਬੈਠੇ ਇਹ ਕਹੀ ਜਾਂਦੇ ਆ, ਉੱਠੂਗਾ ਕੋਈ ਸੂਰਮਾ, ਕਰੂਗਾ ਕੋਈ ਕੁਰਬਾਨੀ। ਅਸੀਂ ਪ੍ਰਚਾਰਕ ਆ, ਸਾਡੀ ਮਹਾਰਾਜ ਨੇ ਡਿਊਟੀ ਲਾਈ ਆ, ਸੱਚੀ ਗੱਲ ਤੁਹਾਡੇ ਅੱਗੇ ਰੱਖਣੀ। ਆਪੋ ਆਪਣੀਆਂ ਡਿਊਟੀਆਂ ਅਸੀਂ ਸਾਰੇ ਜਾਣੇ ਜਿਹੜੀਆਂ ਨਿਭਾਈਏ, ਆਪੋ ਆਪਣੇ ਫਰਜ਼ ਅਸੀਂ ਨਿਭਾਈਏ।